ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਰਵਨੀਤ। ਅੱਜ ਦੀ ਜਿਹੜੀ ਵੱਡੀ ਖਬਰ ਹੈ, ਪਟਿਆਲਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਪਟਿਆਲਾ ਦੇ ਸਮਾਣਾ ਰੋਡ ਦੇ ਉੱਤੇ ਇੱਕ ਧਾਗਾ ਫੈਕਟਰੀ ਦੇ ਵਿੱਚ ਅਚਾਨਕ ਹੀ ਭਿਆਨਕ ਅੱਗ ਲੱਗ ਗਈ ਹੈ, ਜਿਸ ਦੇ ਨਾਲ ਮੌਕੇ ਤੇ ਹੀ ਭਗਦੜ ਮਚ ਗਈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਟਿਆਲਾ ਦੀ ਸਭ ਤੋਂ ਵੱਡੀ ਧਾਗਾ ਫੈਕਟਰੀ, ਜੋ ਕਿ ਸਮਾਣਾ ਰੋਡ ਦੇ ਉੱਤੇ ਸਥਿਤ ਹੈ, ਜਿਸ ਦੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ ਹੈ। ਹਾਲਾਂਕਿ ਅਜੇ ਤੱਕ ਅੱਗ ਲੱਗਣ ਦਾ ਕੋਈ ਵੀ ਕਾਰਨ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ ਹੈ, ਲੇਕਿਨ ਮੌਕੇ ਤੇ ਹੀ ਫਾਇਰ ਬ੍ਰਿਗੇਡ ਜਿਹੜੀ ਹੈ ਪਹੁੰਚ ਗਈ ਹੈ, ਜੋ ਕਿ ਲਗਾਤਾਰ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੀ ਹੈ। ਫਾਇਰ ਬ੍ਰਿਗੇਡ ਦਾ ਕਹਿਣਾ ਹੈ ਕਿ ਬਹੁਤ ਹੀ ਜਲਦ ਇਸ ਅੱਗ ਦੇ ਉੱਤੇ, ਇਸ ਫੈਕਟਰੀ 'ਚ ਲੱਗੀ ਅੱਗ ਦੇ ਉੱਤੇ ਕਾਬੂ ਪਾ ਲਿਆ ਜਾਵੇਗਾ।
ਸਰ, ਆਪਣਾ ਨਾਮ ਜੀ, ਕਿਹੜਾ ਸਟੇਸ਼ਨ ਆਪਣਾ?
ਫਾਇਰ ਸਟੇਸ਼ਨ ਸਮਾਣਾ ਤੋਂ ਜੀ, ਫਾਇਰ ਸਟੇਸ਼ਨ ਸਮਾਣਾ, ਤੇ ਇਹ ਕਾਮਧੇਨੂ ਕੋਟਨ ਮਿਲ ਹੈ। ਇਹਦੇ ਸਾਨੂੰ ਤਿੰਨ ਵੱਜ ਕੇ ਵੀਹ ਮਿੰਟ ਤੇ ਕਾਲ ਮਿਲੀ ਸੀ ਕਿ ਇੱਥੇ ਕੋਟਨ ਮਿਲ 'ਚ ਅੱਗ ਲੱਗੀ ਹੈ, ਤੇ ਅਸੀਂ ਨਾਲ ਦੀ ਨਾਲ ਗੱਡੀ ਨੂੰ ਸਟੇਸ਼ਨ ਤੋਂ ਟਰਨ ਆਊਟ ਕਰਤਾ ਤੇ ਗੱਡੀ ਨੂੰ ਕੰਮ ਕਰ ਰਹੀ ਹੈ।
ਸਰ, ਕਿੰਨੀ ਕੁ ਅੱਗ ਹੈ ਜੀ? ਕੀ ਕੁਝ ਇੱਥੇ ਬਣਦਾ ਸੀਗਾ?
ਅੱਗ ਕਾਫੀ ਹੈ, ਇਹ ਕੋਟਨ ਮਿਲ ਹੈ, ਧਾਗਾ ਫੈਕਟਰੀ, ਤੇ ਇੱਥੇ ਅਸੀਂ ਪਟਿਆਲੇ ਤੋਂ ਵੀ ਗੱਡੀ ਮੰਗਾਈ ਹੈ, ਹੁਣ ਇੱਕ ਪਟਿਆਲੇ ਤੋਂ ਗੱਡੀ ਆ ਰਹੀ ਹੈ ਤੇ ਜਲਦੀ ਅੱਗ ਕੰਟਰੋਲ ਕਰ ਲਈ ਜਾਏਗੀ।
ਤੇ ਆਪਣੇ ਦੇਖਣ ਸਰ, ਕਿੰਨੀ ਕੁ ਅੱਗ ਲੱਗੀ ਹੈ? ਕਿੰਨੀਆਂ ਕੁ ਗੱਡੀਆਂ ਲੱਗਣ ਦੀ ਸੰਭਾਵਨਾ ਹੈਗੀ ਹੈ ਉਰੇ?
ਗੱਡੀਆਂ ਦੇਖੋ ਵੀ ਹੁਣ ਇਹ ਤਾਂ ਕੁਝ ਕਿਹਾ ਨਹੀਂ ਸਕਦਾ ਕਿੰਨੀਆਂ ਗੱਡੀਆਂ ਲੱਗ ਜਾਣ, ਇਹ ਨਹੀਂ ਕਿਹਾ ਜਾ ਸਕਦਾ ਕੁਝ, ਪਰ ਅੱਗ ਕੰਟਰੋਲ 'ਚ ਹੈ, ਗੱਡੀ ਸਾਡੀ ਲੱਗੀ ਹੋਈ ਹੈ।
ਕਿੰਨੀਆਂ ਕੁ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਅਹ ਇੱਕੋ ਹੀ ਪਹਿਲੀ ਗੱਡੀ ਹੈ ਹਲੇ, ਤੇ ਹੁਣ ਗੱਡੀ ਇੱਕ ਪਟਿਆਲੇ ਤੋਂ ਆ ਰਹੀ ਹੈ, ਉਹ ਗੱਡੀ ਪੰਦਰਾਂ ਵੀਹ ਮਿੰਟ 'ਚ ਪਹੁੰਚ ਜੂਗੀ ਤੇ ਅੱਗ ਕੰਟਰੋਲ ਕਰ ਲਾਂਗੇ ਅਸੀਂ, ਕੋਈ ਏਡੀ ਵੱਡੀ ਗੱਲ ਨਹੀਂ।
ਜਦੋਂ ਆਏ ਸੀ ਸਰ, ਕਿਸ ਤਰ੍ਹਾਂ ਦੀ ਉਰੇ ਅੱਗ ਸੀ?
ਅਹ ਜਦੋਂ ਆਏ ਸੀ ਉਸ ਟਾਈਮ ਥੋੜਾ ਕਾਫੀ ਧੂੰਆਂ ਸੀ ਤੇ ਹੁਣ ਕੰਟਰੋਲ ਹੈ।
ਸੰਭਾਵਨਾ ਹੈਗੀ ਕਿੰਨਾ ਕੁ ਸਮਾਂ ਰੁਕ ਸਕਦੀ ਹੈ, ਕਿੰਨੇ ਕੁ ਦਿਨਾਂ ਤੱਕ?
ਸਮਾਂ ਤਾਂ ਵੀ ਦੇਖੋ ਹੁਣ ਹੋ ਸਕਦਾ ਘੰਟਾ ਕੁ ਲੱਗ ਜੇ।
ਕਾਰਨ ਲੱਗਿਆ ਪਤਾ ਸਰ ਕਾਰਨ?
ਨਹੀਂ, ਕਾਰਨ ਦਾ ਕੁਝ ਪਤਾ ਨਹੀਂ ਲੱਗ ਸਕਿਆ ਜੀ।
ਕੋਈ ਦੱਸਿਆ ਨਹੀਂ ਹੈਗਾ ਮਾਲਕ ਨੇ?
ਨਹੀਂ ਨਹੀਂ, ਮਾਲਕਾਂ ਨੂੰ ਕੋਈ ਕਾਰਨ ਦਾ ਹਾਲੇ ਕੁਝ ਪਤਾ ਨਹੀਂ ਲੱਗਿਆ, ਤੇ ਜਦੋਂ ਵੀ ਕੋਈ ਤੁਹਾਡਾ ਕੋਈ ਐਸਾ ਹੋਇਆ ਤਾਂ ਤੁਹਾਨੂੰ ਇਨਫੋਰਮੇਸ਼ਨ ਕਰ ਦਾਂਗੇ।